ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਕਾਇਆ ਸਾਧੈ ਉਰਧ ਤਪ ਕਰੈ, ਵਿੱਚ ਹਉਮੈ ਨ ਜਾਏ। ਅਧਿਆਤਮ ਕਰਮ ਜੇ ਕਰੇ, ਨਾਮ ਨ ਕਬਹੀ ਪਾਏ। ਗੁਰ ਕੈ ਸਬਦ ਜੀਵਤ ਮਰੈ, ਹਰਿ ਨਾਮ ਵਸੈ ਮਨ ਆਏ। ਸੋਹਣੇ ਮਨ ਮੇਰੇ ਭਜੁ ਸਤਿਗੁਰ ਸਰਣਾ, ਗੁਰ ਪ੍ਰਸਾਦੀ ਛੁੱਟੀਐ। ਵੇਖੋ ਭਵਜਲ ਸਬਦੇ ਗੁਰ ਤਰਣਾ। ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਦੂਜਾ ਭਾਉ ਵਿਕਾਰ। ਪੰਡਿਤ ਪੜੈ ਬੰਧਨ ਮੋਹ ਬਾਧਾ, ਨਹਿ ਬੂਝੈ ਵਿਖਿਆ ਪਿਆਰੇ। ਸਤਿਗੁਰ ਮਿਲਿਐ ਤ੍ਰਿਕੁਟੀ ਛੂਟੈ, ਚੌਥੇ ਪਦ ਮੁਕਤਿ ਦਵਾਰ। ਗੁਰ ਤੇ ਮਾਰਗ ਪਾਈਐ, ਚੂਕੈ ਮੋਹ ਗੁਬਾਰ। ਸਬਦ ਮਰੈ ਤਾ ਉਧਰੈ, ਪਾਏ ਮੋਖ ਦਵਾਰ। ਗੁਰ ਪ੍ਰਸਾਦੀ ਮੇਲੇ ਰਹੈ, ਸਚ ਨਾਮ ਕਰਤਾਰ। ਇਹੋ ਮਨੁਆ ਆਤੇ ਸਬਲ ਹੈ, ਛੱਡੇ ਨ ਕਿਤੈ ਉਪਾਏ। ਦੂਜੈ ਭਾਇ ਦੁਖ ਲਾਇਦਾ, ਬਹੁਤੀ ਦੇ ਸਜਾਏ। ਨਾਨਕ ਨਾਮੇ ਲੱਗੇ ਸੇ ਉਬਰੇ, ਹਉਮੈ ਸਬਦ ਗਵਾਏ। ਸ੍ਰੀ ਰਾਗ ਮਹੱਲਾ ਤੀਜਾ। ਕਿਰਪਾ ਕਰੇ ਗੁਰ ਪਾਈਐ, ਹਰਿ ਨਾਮੋ ਦੇ ਦ੍ਰਿੜਾਏ। ਬਿਨੁ ਗੁਰ ਕਿਨੈ ਨ ਪਾਇਓ, ਬਿਰਥਾ ਜਨਮ ਗਵਾਏ। ਮਨਮੁਖ ਕਰਮ ਕਮਾਵਣੇ, ਦਰਗਹ ਮਿਲੈ ਸਜਾਏ। ਮਨ ਰੇ ਦੂਜਾ ਭਾਉ ਚੁਕਾਏ। ਅੰਤਰ ਤੇਰੇ ਹਰਿ ਵਸੈ, ਗੁਰ ਸੇਵਾ ਸੁਖ ਪਾਏ। ਰਹਾਉ। ਸਾਚੁ ਬਾਣੀ ਸਾਚੁ ਸ਼ਬਦ ਹੈ, ਜਾ ਸੱਚ ਧਰੇ ਪਿਆਰ। ਹਰਿ ਕਾ ਨਾਮ ਮਨ ਵਸੈ, ਹਉਮੈ ਕ੍ਰੋਧ ਨਿਵਾਰੇ। ਮਨ ਨਿਰਮਲ ਨਾਮ ਧਿਆਈਐ, ਤਾਂ ਪਾਏ ਮੋਖ ਦੁਆਰ। ਹਉਮੈ ਵਿੱਚ ਜਗ ਬਿਨਸਦਾ, ਮਰੇ ਜੰਮੈ ਆਵੈ ਜਾਏ। ਮਨਮੁਖ ਸ਼ਬਦ ਨ ਜਾਣਨੀ, ਜਸ ਨੇ ਪਤਿ ਗਵਾਏ। ਗੁਰ ਸੇਵਾ ਨਾਉ ਪਾਈਐ, ਸੱਚੇ ਰਹੈ ਸਮਾਏ। ਸ਼ਬਦ ਮੰਨਿਐ ਗੁਰ ਪਾਈਐ, ਵਿੱਚ ਹੋ ਆਪ ਗਵਾਏ। ਅਨਦਿਨ ਭਗਤ ਕਰੇ ਸਦਾ, ਸਾਚੇ ਕੀ ਲਿਵ ਲਾਏ। ਨਾਮ ਪਦਾਰਥ ਮਨ ਵਸਿਆ, ਨਾਨਕ ਸਹਜ ਸਮਾਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਪੁਰਖੀ ਸਤਿਗੁਰ ਨ ਸੇਵਿਓ, ਸੇ ਦੁਖੀਏ ਜੁਗ ਚਾਰੇ। ਕਰੇ ਹੋਦਾ ਪੁਰਖ ਨ ਪਛਾਣਿਆ, ਅਭਿਮਾਨ ਮੁਠੇ ਅਹੰਕਾਰੇ। ਸਤਿਗੁਰੂ ਕਿਆ ਫਿਟਕਿਆ, ਮੰਗੇ ਥੱਕੇ ਸੰਸਾਰ।
ਸੱਚਾ shabad ਨ ਸੇਵਿਓ, ਸਭੇ ਕਾਜ ਸਵਾਰਨ ਹਾਰ। ਮਨ ਮੇਰੇ ਸਦਾ ਹਰਿ ਵੇਖ ਹਦੂਰੇ, ਜਨਮ ਮਰਨ ਦੁਖ ਪਰਹਰੈ, shabad ਰਹਿਆ ਭਰਪੂਰੇ। ਰਹਾਉ। ਸਾਚੁ ਸਲਾਹਨੇ ਸੇ ਸੱਚੇ, ਸੱਚਾ ਨਾਮ ਆਧਾਰ। ਸੱਚੀ ਕਾਰ ਕਮਾਵਣੀ, ਸੱਚੇ ਨਾਲੇ ਪਿਆਰ। ਸੱਚਾ ਸਾਹ ਵਰਤਦਾ, ਕੋਇ ਨ ਮੇਟਣ ਹਾਰ। ਮਨਮੁਖ ਮਹਲ ਨ ਪਾਇਨੀ, ਕੂੜੇ ਮੁਠੇ ਕੂੜਿਆਰ। ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ। ਮਾਇਆ ਮੋਹਿ ਵਿਸਾਰਿਆ, ਸੁਖ ਦਾਤਾ ਦਾਤਾਰ। ਸਤਿਗੁਰ ਸੇਵ ਤਾ ਉਬਰਹਿ, ਸੱਚ ਰਖੇ ਉਰ ਧਾਰੇ। ਕਿਰਪਾ ਤੇ ਹਰਿ ਪਾਈਐ, ਸੱਚ shabad ਵਿਚਾਰੇ। ਸਤਿਗੁਰ ਸੇਵੇ ਮਨੁ ਨਿਰਮਲਾ, ਹਉਮੈ ਤਜ ਵਿਕਾਰ। ਆਪ ਛੋੜੇ ਜੀਵਤ ਮਰੈ, ਗੁਰ ਕੈ shabad ਵਿਚਾਰ। ਧੰਧਾ ਧਾਵਤ ਰਹੇ ਗਏ, ਲਾਗਾ ਸਾਚੇ ਪਿਆਰ। ਸੱਚ ਰਤੇ ਮੁਖ ਉਜਲੇ, ਤਿਤ ਸਾਚੈ ਦਰਬਾਰੇ। ਸਤਿਗੁਰ ਪੁਰਖ ਨ ਮੰਨਿਓ, shabad ਨ ਲੱਗੋ ਪਿਆਰ। ਇਸਨਾਨ ਦਾਨ ਜੇਤਾ ਕਰਹਿ, ਦੂਜੈ ਪਾਏ ਖੁਆਰ। ਹਰਿ ਜੀਉ ਆਪਣੀ ਕਿਰਪਾ ਕਰੇ, ਤਾ ਲਾਗੈ ਨਾਮ ਪਿਆਰ। ਨਾਨਕ ਨਾਮ ਸਮਾਲੇ ਤੂੰ, ਗੁਰ ਕੈ ਹੇਤ ਅਪਾਰੇ। ਸ੍ਰੀ ਰਾਗ ਮਹੱਲਾ ਤੀਜਾ। ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੁੱਛਾ ਜਾਏ। ਸਤਿਗੁਰ ਕਾ ਭਾਣਾ ਮੰਨ ਲਈ, ਵਿੱਚ ਆਪ ਗਵਾਏ। ਏਹਾ ਸੇਵਾ ਚਾਕਰੀ, ਨਾਮ ਵਸੈ ਮਨ ਆਏ। ਨਾਮੈ ਹੀ ਤੇ ਸੁਖ ਪਾਈਐ, ਸੱਚੈ shabad ਸੁਹਾਏ। ਮਨ ਮੇਰੇ ਅਨਦਿਨ ਜਾਗ ਹਰਿ ਚੇਤੇ, ਆਪਣੀ ਖੇਤੀ ਰਖ ਲੈ, ਕੂੰਜ ਪੜੇਗੀ ਖੇਤੇ। ਰਹਾਉ। ਮਨ ਕੀਆ ਇੱਛਾ ਪੂਰੀਆ, shabad ਰਹਿਆ ਭਰਪੂਰੇ। ਭੈ ਪਾਏ ਭਗਤ ਕਰਹਿ ਦਿਨ ਰਾਤੀ, ਹਰਿ ਜੀਉ ਵੇਖੈ ਸਦਾ ਹਦੂਰੇ। ਸੱਚੈ shabad ਸਦਾ ਮਨ ਰਾਤਾ, ਭ੍ਰਮ ਗਿਆ ਸਰੀਰ ਹੋ ਦੂਰੇ। ਨਿਰਮਲ ਸਾਹਿਬ ਪਾਇਆ, ਸਾਚਾ ਗੁਣੀ ਗਹੀਰ। ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਏ। ਸੱਚਾ shabad ਨ ਪਛਾਣਿਓ, ਸੁਪਨਾ ਗਿਆ ਵਿਹਾਏ। ਸੁਈਏ ਘਰ ਕਾ ਪਾਹੁਣਾ, ਜੋ ਆਇਆ ਤਿਉ ਜਾਏ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੋਹ ਦੇਸੀ ਜਾਏ। ਸਭ ਕਿਛ ਆਪੇ ਆਪੇ ਹੈ, ਹਉਮੈ ਵਿੱਚ ਕਹਨ ਨ ਜਾਏ। ਗੁਰ ਕੈ shabad ਪਛਾਣੀਐ, ਦੁਖ ਹਉਮੈ ਵਿੱਚ ਹੋ ਗਵਾਏ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੈ ਲਾਗੋ ਪਾਏ। ਨਾਨਕ ਦਰ ਸੱਚੈ ਸਚਿਆਰ ਹੇ, ਹਉ ਤਿਨ ਬਲਿਹਾਰੈ ਜਾਉ। ਸ੍ਰੀ ਰਾਗ ਮਹੱਲਾ ਤੀਜਾ। ਜੇ ਵੇਲਾ ਵਖਤ ਵਿਚਾਰੀਐ, ਤਾ ਕੇਤੁ ਵੇਲਾ ਭਗਤ ਹੋਏ। ਅਨ ਦਿਨ ਨਾਮੇ ਰਤਿਆ, ਸੱਚੇ ਸੱਚੀ ਸੋਏ। ਏਕੋ ਤੇਲੋ ਪਿਆਰਾ ਵਿਸਰੈ, ਭਗਤ ਕਨੇਹੀ ਹੋਏ। ਮਨ ਤਨ ਸੀਤਲ ਸਾਚ ਸਿਓ, ਸਾਸ ਨ ਬਿਰਥਾ ਕੋਇ। ਮੇਰੇ ਮਨ ਹਰਿ ਕਾ ਨਾਮ ਧਿਆਏ, ਸਾਚੀ ਭਗਤ ਤਾ ਥੀਐ, ਜਾ ਹਰਿ ਵਸੈ ਮਨ ਆਏ। ਰਹਾਉ। ਸਹਜੇ ਖੇਤੀ ਰਾਹੀਐ, ਸਾਚੂ ਨਾਮ ਬੀਜ ਪਾਏ। ਖੇਤੀ ਜੰਮੀ ਅਗਲੀ, ਮਨੁਆ ਰੱਜਾ ਸਹਜ ਸੁਭਾਏ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜੇ ਤੂੰ ਪੀਤੈ ਤਿਖ ਜਾਏ। ਇਹੋ ਮਨ ਸਾਚਾ ਸਚ ਰਤਾ, ਸੱਚੇ ਰਹਿਆ ਸਮਾਏ। ਆਖਣ ਵੇਖਣ ਬੋਲਣਾ, ਸਬਦੇ ਰਹਿਆ ਸਮਾਏ। ਬਾਣੀ ਵੱਜੀ ਚਹੁ ਜੁਗੀ, ਸੱਚੋ ਸਾਚੁ ਸੁਣਾਏ। ਹਉ ਮੈਂ ਮੇਰਾ ਰਹਿ ਗਿਆ, ਸੱਚੈ ਲਿਆ ਮਿਲਾਏ। ਤਿਨ ਕੋ ਮਹਲ ਹਦੂਰ ਹੈ, ਜੋ ਸੱਚ ਰਹੇ ਲਿਵ ਲਾਏ। ਨਦਰੀ ਨਾਮ ਧਿਆਈਐ, ਵਿਣੁ ਕਰਮਾ ਪਾਇਆ ਨ ਜਾਏ। ਪੂਰੇ ਭਾਗੇ ਸਤ ਸੰਗਤ ਲਹੈ, ਸਤਿਗੁਰ ਭੇਟੈ ਜਿਸ ਆਏ। ਅਨ ਦਿਨ ਨਾਮੇ ਰਤਿਆ, ਦੁਖ ਵਿਖਿਆ ਵਿੱਚ ਹੋ ਜਾਏ। ਨਾਨਕ ਸਬਦ ਮਿਲਾਵੜਾ, ਨਾਮੇ ਨਾਮੇ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।